ਬੱਲੇ ਬੱਲੇ ਬਈ ਛੜਿਆਂ ਦੇ ਸ਼ੌਂਕ ਬੁਰੇ, ਬੱਲੇ ਬੱਲੇ ਬਈ ਛੜਿਆਂ ਦੇ ਸ਼ੌਂਕ ਬੁਰੇ, ਕੱਟਾ ਮੁੰਨ ਕੇ ਝਾਂਜਰਾਂ ਪਾਈਆਂ, ਛੜਿਆਂ ਦੇ ਸ਼ੌਂਕ ਬੁਰੇ। ਬੱਲੇ ਬੱਲੇ ਬਈ ਉਹ ਘਰ ਛੜਿਆਂ ਦਾ, ਬੱਲੇ ਬੱਲੇ ਬਈ ਉਹ ਘਰ ਛੜਿਆਂ ਦਾ, ਚੁੱਲ੍ਹੇ ਅੱਗ ਨਾ ਘੜੇ ਦੇ ਵਿੱਚ ਪਾਣੀ, ਉਹ ਘਰ ਛੜਿਆਂ ਦਾ। ਬੱਲੇ ਬੱਲੇ ਬਈ ਛੜਿਆਂ ਦੇ ਨੌ ਚੱਕੀਆਂ, ਬੱਲੇ ਬੱਲੇ ਬਈ ਛੜਿਆਂ ਦੇ ਨੌ ਚੱਕੀਆਂ, ਕੋਈ ਡਰਦੀ ਪੀਣ ਨਾ ਜਾਵੇ, ਛੜਿਆਂ ਦੇ ਨੌ ਚੱਕੀਆਂ। ਬੱਲੇ ਬੱਲੇ ਬਈ ਦਾਤੀ ਨੂੰ ਲਵਾ ਦੇ ਘੁੰਗਰੂ, ਬੱਲੇ ਬੱਲੇ ਬਈ ਦਾਤੀ ਨੂੰ ਲਵਾ ਦੇ ਘੁੰਗਰੂ, ਵਾਢੀ ਕਰੂੰਗੀ ਬਰੋਬਰ ਤੇਰੇ, ਦਾਤੀ ਨੂੰ ਲਵਾ ਦੇ ਘੁੰਗਰੂ। ਬੱਲੇ ਬੱਲੇ ਵੀ ਤੋਰ ਪੰਜਾਬਣ ਦੀ, ਬੱਲੇ ਬੱਲੇ ਬਈ ਤੋਰ ਪੰਜਾਬਣ ਦੀ, ਜੁੱਤੀ ਖੱਲ ਦੀ ਮਰੋੜਾ ਨਹੀਂ ਓ ਝੱਲਦੀ, ਤੋਰ ਪੰਜਾਬਣ ਦੀ। ਬੱਲੇ ਬੱਲੇ ਬਈ ਗਿੱਧੇ ਵਿੱਚ ਸਾਲੀ ਨੱਚਦੀ, ਬੱਲੇ ਬੱਲੇ ਬਈ ਗਿੱਧੇ ਵਿੱਚ ਸਾਲੀ ਨੱਚਦੀ, ਜੀਜਾ ਵਾਰ ਨੱਤੀਆਂ ਦੀ ਜੋੜੀ, ਗਿੱਧੇ ਵਿੱਚ ਸਾਲੀ ਨੱਚਦੀ। ਬੱਲੇ ਬੱਲੇ ਬਈ ਪੱਤਾ ਲੈ ਕੇ ਦਿਓਰ ਦਾ ਚੱਲੀ, ਬੱਲੇ ਬੱਲੇ ਬਈ ਪੱਤਾ ਲੈ ਕੇ ਦਿਓਰ ਦਾ ਚੱਲੀ, ਅੱਗੇ ਜੇਠ ਬੱਕਰਾ ਹਲ ਵਾਵੇ, ਪੱਤਾ ਲੈ ਕੇ ਦਿਓਰ ਦਾ ਚੱਲੀ। ਬੱਲੇ ਬੱਲੇ ਬਈ ਕਿੱਕਰਾਂ ਨੂੰ ਪਾਵੇ ਜੱਫੀਆਂ, ਬੱਲੇ ਬੱਲੇ ਬਈ ਕਿੱਕਰਾਂ ਨੂੰ ਪਾਵੇ ਜੱਫੀਆਂ, ਮੇਰੇ ਜੇਠ ਦੇ ਪੁੱਠੇ ਦਿਨ ਆਏ, ਕਿੱਕਰਾਂ ਨੂੰ ਪਾਵੇ ਜੱਫੀਆਂ। ਬੱਲੇ ਬੱਲੇ ਵੀ ਵਸਣਾ ਫੌਜੀ ਦੇ, ਬੱਲੇ ਬੱਲੇ ਬਈ ਵਸਣਾ ਫੌਜੀ ਦੇ, ਚਾਹੇ ਬੂਟ ਸਣੇ ਲੱਤ ਮਾਰੇ, ਵਸਣਾ ਫੌਜੀ ਦੇ। ਬੱਲੇ ਬੱਲੇ ਬਈ ਸਹੁਰੇ ਮੇਰੇ ਸ਼ਹਿਰ 'ਚ ਬਣੇ, ਬੱਲੇ ਬੱਲੇ ਬਈ ਸਹੁਰੇ ਮੇਰੇ ਸ਼ਹਿਰ 'ਚ ਬਣੇ, ਮਾਏ ਲੈ ਦੇ ਨੀ ਰੇਸ਼ਮੀ ਸਾੜੀ, ਸਹੁਰੇ ਮੇਰੇ ਸ਼ਹਿਰ 'ਚ ਬਣੇ। ਬੱਲੇ ਬੱਲੇ ਬਈ ਵੀਰ ਮੇਰਾ ਸਤਜੁਗੀਆ, ਬੱਲੇ ਬੱਲੇ ਬਈ ਵੀਰ ਮੇਰਾ ਸਤਜੁਗੀਆ, ਕਲਯੁਗ ਦੀ ਜੰਮੀ ਭਰਜਾਈ, ਵੀਰ ਮੇਰਾ ਸਤਜੁਗੀਆ।
ਬੱਲੇ ਬੱਲੇ ਬਈ ਦੋ ਵੀਰ ਦੇਈਂ ਵੇ ਰੱਬਾ, ਬੱਲੇ ਬੱਲੇ ਬਈ ਦੋ ਵੀਰ ਦੇਈਂ ਵੇ ਰੱਬਾ, ਛੋਟਾ ਮੁਨਸ਼ੀ ਵੱਡਾ ਪਟਵਾਰੀ, ਦੋ ਵੀਰ ਦੇਈਂ ਵੇ ਰੱਬਾ। ਬੱਲੇ ਬੱਲੇ ਬਈ ਦੋ ਵੀਰ ਦੇਈਂ ਵੇ ਰੱਬਾ, ਬੱਲੇ ਬੱਲੇ ਬਈ ਦੋ ਵੀਰ ਦੇਈਂ ਵੇ ਰੱਬਾ, ਮੇਰੀ ਸਾਰੀ ਉਮਰ ਦੇ ਮਾਪੇ, ਦੋ ਵੀਰ ਦੇਈਂ ਵੇ ਰੱਬਾ। ਬੱਲੇ ਬੱਲੇ ਬਈ ਇੱਕ ਵੀਰ ਦੇਈਂ ਵੇ ਰੱਬਾ, ਬੱਲੇ ਬੱਲੇ ਬਈ ਇੱਕ ਵੀਰ ਦੇਈਂ ਵੇ ਰੱਬਾ, ਚਿੱਤ ਰੱਖੜੀ ਬੰਨ੍ਹਣ ਨੂੰ ਕਰਦਾ, ਇੱਕ ਵੀਰ ਦੇਈਂ ਵੇ ਰੱਬਾ। ਬੱਲੇ ਬੱਲੇ ਬਈ ਇੱਕ ਵੀਰ ਦੇਈਂ ਵੇ ਰੱਬਾ, ਬੱਲੇ ਬੱਲੇ ਬਈ ਇੱਕ ਵੀਰ ਦੇਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਚਿੱਤ ਕਰਦਾ, ਇੱਕ ਵੀਰ ਦੇਈਂ ਵੇ ਰੱਬਾ। ਬੱਲੇ ਬੱਲੇ ਬਈ ਸਰਦਾਤਾ ਦੇ ਦੇ ਵੀਰ ਨਾ, ਬੱਲੇ ਬੱਲੇ ਬਈ ਸਰਦਾਤਾ ਦੇ ਦੇ ਵੀਰ ਨਾ, ਖੱਟੀ ਕੁੜਤੀ ਗੁਲਾਬੀ ਲੀੜਾ, ਸਰਦਾਤਾ ਦੇ ਦੇ ਵੀਰ ਨਾ। ਬੱਲੇ ਬੱਲੇ ਵੀ ਮੁੰਡਾ ਰੋਵੇ ਤੇਰੇ ਵੀਰ ਦਾ, ਬੱਲੇ ਬੱਲੇ ਬਈ ਮੁੰਡਾ ਰੋਵੇ ਤੇਰੇ ਵੀਰ ਦਾ, ਰਤਾ ਚੁੱਕ ਲੈ ਭੈੜੀਏ ਨਣਦੇ, ਮੁੰਡਾ ਰੋਵੇ ਤੇਰੇ ਵੀਰ ਦਾ। ਬੱਲੇ ਬੱਲੇ ਬਈ ਜਿਸ ਘਰ ਵੀਰ ਨਹੀਂ, ਬੱਲੇ ਬੱਲੇ ਬਈ ਜਿਸ ਘਰ ਵੀਰ ਨਹੀਂ, ਭੈਣਾਂ ਰੋਂਦੀਆਂ ਪਿਛੋਕੜ ਖੜ੍ਹ ਕੇ, ਜਿਸ ਘਰ ਵੀਰ ਨਹੀਂ। ਬੱਲੇ ਬੱਲੇ ਬਈ ਅੰਬਰੀਂ ਚੜ੍ਹਾਉਣ ਵਾਲਿਆ, ਬੱਲੇ ਬੱਲੇ ਬਈ ਅੰਬਰੀਂ ਚੜ੍ਹਾਉਣ ਵਾਲਿਆ, ਤੇਰੇ ਨਾਂ ਤੇ ਬੋਲੀਆਂ ਪਾਵਾਂ, ਅੰਬਰੀਂ ਚੜ੍ਹਾਉਣ ਵਾਲਿਆ। ਬੱਲੇ ਬੱਲੇ ਬਈ ਉੱਚੇ ਤੇਰੇ ਮਹਿਲ ਬਾਬਲਾ, ਬੱਲੇ ਬੱਲੇ ਬਈ ਉੱਚੇ ਤੇਰੇ ਮਹਿਲ ਬਾਬਲਾ, ਮੈਂ ਤਾਂ ਸੁਪਨੇ 'ਚ ਫੇਰੀਆਂ ਪਾਵਾਂ, ਉੱਚੇ ਤੇਰੇ ਮਹਿਲ ਬਾਬਲਾ। ਬੱਲੇ ਬੱਲੇ ਬਈ ਵਿੱਦਿਆ ਪੜ੍ਹਾਉਣ ਵਾਲਿਆ, ਬੱਲੇ ਬੱਲੇ ਬਈ ਵਿੱਦਿਆ ਪੜ੍ਹਾਉਣ ਵਾਲਿਆ, ਤੇਰਾ ਜੱਸ ਗਿੱਧਿਆਂ ਵਿੱਚ ਗਾਵਾਂ, ਵਿੱਦਿਆ ਪੜ੍ਹਾਉਣ ਵਾਲਿਆ। ਬੱਲੇ ਬੱਲੇ ਵੀ ਪੀਜ਼ੇ ਉੱਤੇ ਜਿੰਦ ਰੁਲ ਗਈ, ਬੱਲੇ ਬੱਲੇ ਬਈ ਪੀਜ਼ੇ ਉੱਤੇ ਜਿੰਦ ਰੁਲ ਗਈ, ਐਮ.ਏ. ਪਾਸ ਨਾ ਕਿਸੇ ਕੰਮ ਆਈ, ਪੀਜ਼ੇ ਉੱਤੇ ਜਿੰਦ ਰੁਲ ਗਈ। ਬੱਲੇ ਬੱਲੇ ਅਮਰੀਕਾ ਨਿਰਮੋਹੀ ਬਾਬਲਾ, ਬੱਲੇ ਬੱਲੇ ਅਮਰੀਕਾ ਨਿਰਮੋਹੀ ਬਾਬਲਾ, ਤੇਰੀ ਧੀ ਨੂੰ ਰਾਸ ਨਾ ਆਵੇ, ਅਮਰੀਕਾ ਨਿਰਮੋਹੀ ਬਾਬਲਾ।
ਬੱਲੇ ਬੱਲੇ ਬਈ ਚਾੜ੍ਹ ਕੇ ਜਹਾਜ਼ ਬਾਬਲਾ, ਬੱਲੇ ਬੱਲੇ ਬਈ ਚਾੜ੍ਹ ਕੇ ਜਹਾਜ਼ ਬਾਬਲਾ, ਕਿਉਂ ਅੱਖੀਆਂ ਚੋਂ ਨੀਰ ਵਹਾਵੇ, ਚਾੜ੍ਹ ਕੇ ਜਹਾਜ਼ ਬਾਬਲਾ।